ਮੇਰੇ ਵੱਲੋਂ ਤਾਂ ਦਰਬਾਰ ਸਾਹਿਬ ਚੱਲਣ, ਅਨੰਦਪੁਰ ਸਾਹਿਬ ਜਾਂ ਜਿੱਥੇ ਮਰਜ਼ੀ ਆ ਕੇ ਨੇਮ ਚੱਕ ਦੇਣ ਵੀ ਹਾਂਜੀ ਮੇਰੇ ਤੋਂ ਬੰਦਾ ਮਰਿਆ ਜਾਂ ਮੈਂ ਕਿਸੇ ਪੈਸੇ ਦੀ ਮੰਗ ਕੀਤੀ ਹੋਵੇ। ਹਜੇ ਤੱਕ ਉਹ ਇਨਕੁਆਇਰੀ ਦਾ ਕੋਈ ਕਲੀਅਰ ਨਹੀਂ ਹੋਇਆ ਵੀ ਸਿਰਫ ਮੈਂ ਗਰੀਬ ਆ, ਉਹ ਤਗੜੇ, ਤਾਂ ਕਰਕੇ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰੀ ਸਾਰੀ ਲੋਕਾਂ ਨੂੰ ਇਹ ਅਪੀਲ ਆ ਵੀ ਮੇਰਾ ਸਾਥ ਦਿਓ ਵੀ ਮੈਨੂੰ ਇਨਸਾਫ ਮਿਲ ਸਕੇ। ਬਾਕੀ ਸਾਡੇ ਸਰਪੰਚ ਸਾਹਿਬ ਮੇਰੇ ਨਾਲ ਜਾਂਦੇ ਰਹੇ ਨੇ, ਇਹਨਾਂ ਨੂੰ ਪੁੱਛ ਸਕਦੇ ਹੋ ਵੀ ਕਿੰਨੀ ਵਾਰ ਮੇਰੇ ਨਾਲ ਜਾ ਚੁੱਕੇ ਨੇ, ਵੀ ਕੋਈ ਸੁਣਵਾਈ ਹੋ ਰਹੀ ਹੈ ਉੱਥੇ ਕਿ ਨਹੀਂ ਹੋ ਰਹੀ ਜੀ।
ਤੇ ਕੀ ਗੱਲਬਾਤ ਹੋਈ ਆ ਬਾਈ ਤੇ ਕੀ?
ਅਸੀਂ ਵੀਰੇ ਜਦ ਪਤਾ ਲੱਗਿਆ, ਕਹਿੰਦਾ ਮੈਂ ਇਹਨੂੰ ਦੱਸਿਆ, ਇਹ ਕਹਿੰਦਾ ਮੇਰਾ ਲਾਇਸੈਂਸ ਵਗੈਰਾ ਲੈ ਲਿਆ। ਮੈਂ ਕਿਹਾ ਵੀ ਤੇਰਾ ਲਾਇਸੈਂਸ ਲੈਣ ਦਾ ਮਤਲਬ ਕੀ? ਇਹਨੂੰ ਪਤਾ ਲੱਗਿਆ ਮੇਰੇ ਤੇ ਪਰਚਾ ਹੋਇਆ। ਮੈਂ ਇਹਨੂੰ ਕਿਹਾ ਵੀ ਐਸਐਸਪੀ ਸਾਹਿਬ ਫਤਿਹਗੜ੍ਹ ਸਾਹਿਬ ਦੇ ਇਨਕੁਆਰੀ ਲਾਓ ਤੁਸੀਂ।
ਠੀਕ ਹੈ ਜੀ।
ਵੀ ਉਦੋਂ ਬਾਅਦ ਜਿਹੜਾ ਆਪਾਂ ਇਨਸਾਫ ਉਹਨੂੰ ਦੱਸਦੇ ਵੀ ਮੇਰੇ ਨਾਲ ਧੱਕਾ ਹੋਇਆ। ਅਸੀਂ ਜਾਂਦੇ ਰਹੇ, ਇਹ ਚੀਜ਼ਾਂ ਮੈਨੂੰ ਵੀ ਸਾਹਮਣੇ ਆਈਆਂ ਨੇ। ਇਹਨੂੰ ਕਹਿੰਦੇ ਵੀ ਰਹੇ ਨੇ ਵੀ ਚੱਲ ਥੋੜੇ ਬਹੁਤੇ ਪੈਸੇ ਲੈ ਲਏ ਆ, ਉਹ ਹੋ ਗਿਆ, ਪੁਲਿਸ ਵੀ ਇਹਨੂੰ ਕਹਿੰਦੀ ਰਹੀ ਆ। ਤੇ ਅਸੀਂ ਉੱਥੇ ਇਹਦਾ ਪੱਖ ਰੱਖਿਆ ਵੀ ਜਦ ਇਹਦੇ ਤੇ ਵਿਚਾਰੇ ਨੇ ਇਹਦੇ ਥੱਲੇ ਹੀ ਨਹੀਂ ਗੱਡੀ ਦੇ ਆਇਆ, ਇਹਦੇ ਤੇ ਪਰਚਾ ਕਿਉਂ ਦਰਜ ਕੀਤਾ ਗਿਆ?
ਬਿਲਕੁਲ।
ਠੀਕ ਹੈ ਵੀ ਇਹਦਾ ਸਰਾਸਰ ਝੂਠ ਆ। ਅਸਲ ਵਿੱਚ ਜਿਹੜੀ ਕਹਾਣੀ ਸੀਗੀ ਸੀ ਵਿੱਚੋਂ ਜਿਹੜੀ ਅਸੀਂ ਬਾਚੀ ਆ, ਉੱਥੇ ਜਿਹੜਾ ਰਮਨ ਇਹਨਾਂ ਦਾ ਕੋਈ ਮੈਨੇਜਰ ਆ, ਉਹਦੇ ਜਿਹੜਾ ਪਰਮਿੰਦਰ ਸਿੰਘ ਆ ਕਾਫੀ ਕਲੋਜ਼ ਆ।
ਸਹੀ ਗੱਲ। ਠੀਕ ਹੈ ਬਾਈ।
ਉਹਨੇ ਉਹਨੂੰ ਬਚਾਉਣ ਖਾਤਰ ਇਹਦੇ ਜਿਹੜੇ ਡਾਕੂਮੈਂਟ ਲਾ ਕੇ ਪਰਚਾ ਇਹਦੇ ਤੇ ਦਰਜ ਕਰਾਤਾ ਉਹ, ਤੇ ਜੋ ਸਰਾਸਰ ਝੂਠ ਆ। ਤੇ ਆਪਾਂ ਤਾਂ ਮੈਂ ਹੁਣ ਵੀ ਅਸੀਂ ਇਹਦੀ ਹੈਲਪ ਲਈ ਤਿਆਰ ਆ, ਜਿੱਥੇ ਵੀ ਕਹੂਗਾ ਜਾਣ ਲਈ ਵੀ ਤਿਆਰ ਆ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਲੋਕਾਂ ਸਾਹਮਣੇ ਵੀ ਅਪੀਲ ਕਰਦੇ ਵੀ ਇਦਾਂ ਜਿਹੜਾ ਪ੍ਰਸ਼ਾਸਨ ਲੋਕਾਂ ਨਾਲ ਧੱਕਾ ਕਰਦਾ ਤੇ ਬੇਇਨਸਾਫੀਆਂ ਕਰਦਾ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਇਹ ਵਿਚਾਰਾ ਗਰੀਬ ਬੰਦਾ, ਇਹ ਉਸ ਟਾਈਮ ਆਪਣੇ ਘਰੇ ਆ, ਆਪਣੇ ਬਾਲ ਬੱਚਿਆਂ ਦੇ ਵਿੱਚ ਬੈਠਾ, ਇਹਦੀ ਗੱਡੀ ਖਰਾਬ ਆ, ਇਹਨੂੰ ਇੱਕ ਬੁਲਾਇਆ ਜਾਂਦਾ ਉੱਥੇ, ਉਲਟਾ ਇਹਦੇ ਤੇ ਪਰਚਾ ਪਾਇਆ ਜਾਂਦਾ। ਦੇਖੋ ਕੰਪਨੀ ਕੋਈ ਵੀ, ਕਿਸੇ ਵੀ ਕੰਪਨੀ 'ਚ ਬੰਦਾ ਕੋਈ ਨੌਕਰ ਆ ਕੰਮ ਕਰਦਾ, ਉਹਨੂੰ ਮਾਲਕ ਦੀ ਮੰਨਣੀ ਬਣਦੀ, ਉਹਨੂੰ ਮੈਨੇਜਰ ਦੀ ਮੰਨਣੀ ਆ, ਉਹਦੇ ਕਹਿਣ ਤੇ ਚਲਿਆ ਗਿਆ ਉੱਥੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਕਿ ਨਹੀਂ? ਪਰ ਇਹਨੂੰ ਇਹ ਨਹੀਂ ਪਤਾ ਸੀ ਇਹ ਜਿਹੜਾ ਪਰਚਾ ਵਾ, ਜਿਹੜਾ ਇਹ ਪਰਮਿੰਦਰ ਸਿੰਘ ਤੋਂ ਐਕਸੀਡੈਂਟ ਹੋਇਆ, ਉਹ ਇਹਦੇ ਗਲ ਪਾਇਆ ਜਾਊਗਾ। ਇਸ ਕਰਕੇ ਅਸੀਂ ਉੱਥੇ ਵੀ ਡੀਐਸਪੀ ਸਾਹਿਬ ਦੇ ਵੀ ਆਪਣੇ ਜਾਂਦੇ ਰਹੇ ਆ ਤੇ ਇਹਦਾ ਅਮਲੋਹ ਅਮਲੋਹ ਗਏ ਆ ਅਸੀਂ ਡੀਐਸਪੀ ਸਾਹਿਬ ਦੇ, ਉੱਥੇ ਆਪਣਾ ਪੱਖ ਵੀ ਰੱਖਿਆ, ਇਹਨੇ ਵੀ ਰੱਖਿਆ।
ਹਾਂਜੀ।
ਅਸੀਂ ਉੱਥੇ ਦੋ ਚਾਰ ਵਾਰ ਆਹਮੋ ਸਾਹਮਣੇ ਵੀ ਸਾਡੀ ਗੱਲਬਾਤ ਹੋਈ ਆ ਉਹਨਾਂ ਦੇ ਨਾਲ।
ਠੀਕ ਹੈ, ਠੀਕ ਹੈ ਜੀ।
ਤੇ ਉਹ ਗੱਲ ਇਹ ਵਾ ਵਿੱਚ ਕਹਿੰਦੇ ਸੀ ਵੀ ਇਹਦੇ ਨਾਲ ਸਾਡਾ ਕੋਈ ਪੈਸੇ ਨਾ ਹੋਇਆ ਸੀ, ਪਰ ਇਹ ਇਹਦੇ ਬਚਣ ਤੋਂ ਪਾਇਆ ਗਿਆ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਇਹਨੂੰ ਭੁਲੇਖੇ 'ਚ ਰੱਖ ਕੇ, ਇਹਨੂੰ ਭੇੜਸ 'ਚ ਰੱਖ ਕੇ ਇਹ ਤੇ ਪਰਚਾ ਦਰਜ ਕੀਤਾ ਗਿਆ। ਉਹ ਕਹਿੰਦੇ 10 20 ਹਜ਼ਾਰ, 20 50 ਹਜ਼ਾਰ ਦੇ ਦੇਣੇ। ਮੈਂ ਕਿਹਾ ਵੀ ਇਹਦੀ ਲਾਈਫ ਖਰਾਬ ਹੋ ਜੂ ਤੇ ਬੱਚਿਆਂ ਦੀ, ਇਹਨੂੰ ਕੱਲ੍ਹ ਨੂੰ ਸਜ਼ਾ ਹੋ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਕਿ ਨਹੀਂ? ਗੁਨਾਹ ਕਿਸੇ ਬੰਦੇ ਨੇ ਹੋਰ ਕਰਿਆ, ਭੁਗਤੇ ਬੰਦਾ ਹੋਰ ਰਿਹਾ, ਤਾਂ ਕਿੱਥੇ ਦਾ ਇਨਸਾਫ ਆ ਇਹ?
ਸਹੀ ਗੱਲ ਹੈ।
ਹਾਂ, ਤੇ ਅਸੀਂ ਇਹ ਚਾਹੁੰਦੇ ਵੀ ਇਸ ਜਿਹੜਾ ਹੈਗਾ ਸਾਡੇ ਇਨਸਾਫ ਮਿਲਣਾ ਚਾਹੀਦਾ ਡਰਾਈਵਰ ਭਰਾ ਨੂੰ, ਤੇ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਜਿਹੜੇ ਬੰਦਾ ਗੁਨਾਹਗਾਰ ਆ ਉੱਤੇ ਕਾਰਵਾਈ ਕਰਨੀ ਚਾਹੀਦੀ।
ਬਿਲਕੁਲ ਜੀ, ਬਿਲਕੁਲ। ਤੇ ਬੰਦਾ ਮਰਿਆ ਬਾਈ ਜੀ ਕਿਸੇ ਹੋਰ ਤੋਂ ਤੇ ਪਰਚਾ ਤੁਹਾਡੇ ਤੇ ਪਾਇਆ।
ਪਰਚੇ ਦੇ ਉੱਤੇ ਦਰਜ।
ਹਾਂਜੀ।
ਦੇਖੋ ਇਹ ਅੱਜ ਕੱਲ ਦਾ ਇਹ ਕਾਨੂੰਨ ਆ, ਘੋਰ ਕਲਯੁੱਗ ਇਹਨੂੰ ਕਹਿ ਸਕਦੇ ਆ। ਪ੍ਰਸ਼ਾਸਨ ਨੂੰ ਵੀ ਚਾਹੀਦਾ, ਦੇਖੋ ਇਨਕੁਆਰੀ ਕਰਦੇ ਆ ਆਪਣੀ, ਜਿਹੜੇ ਬੰਦੇ ਤੋਂ ਇੰਸੀਡੈਂਟ ਹੋਇਆ ਉਹਦੇ ਤੇ ਪਰਚਾ ਦਰਜ ਕਰਦੇ, ਨਾ ਕਿ ਇਹ ਵਿਚਾਰੇ ਦੇ ਨਜਾਇਜ਼ ਕੀਤਾ ਗਿਆ। ਤੇ
ਤੇ ਬਾਈ ਜੀ ਤੁਹਾਡੀ ਜ਼ਮਾਨਤ ਕਿਹਨੇ ਦਿੱਤੀ ਆ ਫਿਰ?
ਭਾਜੀ ਮੈਨੂੰ ਤਾਂ ਪਤਾ ਹੀ ਨਹੀਂ ਸੀ, ਜ਼ਮਾਨਤ ਵੀ ਰਮਨ ਨੇ ਦਿੱਤੀ ਆ, ਜੋ ਟਰਾਂਸਪੋਰਟ ਦਾ ਮੈਨੇਜਰ ਇੰਚਾਰਜ ਆ।
ਇਹ ਰਮਨ ਕੌਣ ਆ ਬਾਈ? ਅੱਛਾ।
ਜ਼ਮਾਨਤ ਵੀ ਉਹਨੇ ਦਿੱਤੀ ਆ। ਜੇ ਮੈਨੂੰ ਪਤਾ ਹੀ ਨਹੀਂ ਸੀ, ਜੇ ਮੈਨੂੰ ਪਤਾ ਹੁੰਦਾ, ਜੇ ਮੇਰੇ ਤੋਂ ਵਾਰਦਾਤ ਹੁੰਦੀ, ਸਾਡੇ ਸਰਪੰਚ ਸਾਹਿਬ ਜਾਂ ਮੇਰਾ ਚਾਚੇ ਦਾ ਮੁੰਡਾ ਜਾਂ ਕੋਈ ਹੋਰ ਸਾਡਾ ਲਗੇਟੀ ਜ਼ਮਾਨਤ ਲੈਂਦਾ ਮੇਰੀ, ਕਿਉਂਕਿ ਉਹਨਾਂ ਨੇ 420 ਉੱਥੇ ਹੀ ਕਰਕੇ ਜਦੀ ਸਿਰਫ ਅੱਧੇ ਘੰਟੇ ਦੀ ਵਿੱਚ ਹੀ ਪਰਚਾ ਮੇਰੇ ਨਾਂ ਤੇ ਪਾਤਾ। ਤੇ ਭਾਜੀ, ਮੈਂ ਸਭ ਨੂੰ ਰਿਕੁਐਸਟ ਕਰਦਾ, ਪਰਮਿੰਦਰ ਦਾ ਰਿਕਾਰਡ ਚੈੱਕ ਕੀਤਾ ਵੀ ਉਹ ਬਕਾਇਦਾ ਜੇਲ੍ਹ ਕੱਟ ਗਿਆ ਹੋਇਆ, ਉਹਦੇ ਬਕਾਇਦਾ ਕਈ ਪਰਚੇ ਪਹਿਲਾਂ ਚੱਲਦੇ ਨੇ। ਤੇ ਜੇ ਕਿਸੇ ਭੁਲੇਖਾ ਮੈਨੂੰ, ਮੈਂ ਕੱਲ ਵੀ ਵੀਡੀਓ ਪਾਈ ਸੋਸ਼ਲ ਮੀਡੀਆ ਦੇ ਉੱਪਰ, ਮੈਨੂੰ ਰੋਪੜ ਏਰੀਆ ਤੋਂ ਫੋਨ ਆਇਆ ਸੀਗਾ।
ਠੀਕ ਆ।
ਕਹਿੰਦੇ ਨੂਰਪੁਰ ਬੇਦੀ ਜਗ੍ਹਾ, ਉੱਥੇ ਥਾਣੇ ਦੇ ਵਿੱਚ ਪੀਰਾਂ ਦੀ ਜਗ੍ਹਾ।
ਠੀਕ ਆ ਬਾਈ।
ਕਹਿੰਦੇ ਅੱਜ ਤੱਕ ਉੱਥੋਂ ਬੰਦਾ ਕੋਈ ਝੂਠਾ ਨੇਮ ਚੱਕ ਕੇ ਬਾਹਰ ਨਹੀਂ ਨਿਕਲਦਾ। ਜੇ ਇਹਨਾਂ ਨੂੰ ਕਿਸੇ ਨੂੰ ਵੀ ਲੱਗਦਾ, ਕਿਸੇ ਬੰਦੇ ਨੂੰ ਵੀ ਜਾਂ ਟਰਾਂਸਪੋਰਟ ਨੂੰ ਵੀ ਮੈਂ ਝੂਠ ਬੋਲਦਾ, ਉਹ ਮੇਰੇ ਨਾਲ ਚੱਲਣ। ਮੈਂ ਆਪਣੀ ਫੈਮਿਲੀ ਲੈ ਕੇ ਚੱਲਦਾ, ਰਮਨ ਸਿੰਘ ਤੇ ਪਰਮਿੰਦਰ ਸਿੰਘ ਆਪਣੀ ਫੈਮਿਲੀ ਲੈ ਕੇ ਉੱਥੇ ਨੇਮ ਚੱਕ ਦੇਣਾ, ਰਿਜ਼ਲਟ ਬਾਬਾ ਆਪ ਹੀ ਦਿਖਾ ਦੂਗਾ, ਜਿਹੜੇ ਹਿਸਾਬ ਨਾਲ ਮੈਨੂੰ ਡਰਾਈਵਰ ਭਾਈ ਦੱਸ ਰਹੇ ਨੇ।